ਹਾਂਜੀ, ਆ ਗਏ ਸੁਰਸਰਾ ਕਿਸ਼ਨਗੜ੍ਹ, ਲੱਕੀ ਪਾਤੜਾਂ ਵਾਲੇ ਦੇ ਪ੍ਰਸ਼ਾਦੇ ਖਾਈਏ। ਗੱਡੀ ਦੋ ਢਾਈ ਘੰਟੇ ਲੇਟ ਪੈ ਗਈ ਕਿਤੇ ਇੱਥੋਂ, ਨਹੀਂ ਅਸੀਂ ਦਸ ਗਿਆਰਾਂ ਬਾਰਾਂ ਘੰਟੇ 'ਚ ਲੱਗ ਜਾਂਦੇ ਹੁੰਦੇ ਹਾਂ। ਸਾਢੇ ਗਿਆਰਾਂ ਬਾਰਾਂ ਬਾਰਾਂ ਸਾਨੂੰ ਰੋਟੀ ਖਾਂਦਿਆਂ ਨੂੰ ਵੱਜ ਜਾਣੇ ਇੱਥੇ ਮੰਡੀ ਤੋਂ ਦੋ ਢਾਈ। ਚਲੋ ਵਪਾਰੀ ਵਧੀਆ ਬੰਦਾ ਹੈਗਾ, ਦੋਨੇ ਭਾਈ ਵਧੀਆ ਨੇ, ਜਿਹਨੇ ਉੱਧਰੋਂ ਲੋਡ ਕਰਾਇਆ ਉਹ ਵੀ ਠੀਕ ਆ। ਇੱਧਰਲੇ ਦਾ ਵੀ ਹੁਣ ਫੋਨ ਆਇਆ ਸੀ, ਉਹ ਕਹਿੰਦਾ ਕੋਈ ਨਾ ਰਿਲੈਕਸ ਹੋ ਕੇ ਆਰਾਮ ਨਾਲ, ਕੋਈ ਮਸਲਾ ਨਹੀਂ ਹੈਗਾ। ਚੱਲ ਟਾਈਮ ਤਾਂ ਇੱਕ ਲੱਗਿਆ ਹੁੰਦਾ ਵੀ ਜੇ ਟਾਈਮ ਤੋਂ ਦੋ ਤਿੰਨ ਘੰਟੇ ਇੱਧਰ ਉੱਧਰ ਵੀ ਹੁੰਦੀ ਆ, ਕਿਉਂਕਿ ਰਾਤ ਨੂੰ ਰਾਤ ਦਾ ਟਾਈਮ ਆ, ਰਾਤ ਨੂੰ ਕਿਹੜਾ ਗੱਡੀ ਖਾਲੀ ਹੋਣੀ ਆ, ਹੋਣੀ ਤਾਂ ਸਵੇਰੇ ਹੀ ਆ। ਜਾਣੀ ਬੰਦਾ ਨਾਈਸ ਆ, ਕਹਿੰਦਾ ਕੋਈ ਨਾ ਆ ਜਾ ਆਰਾਮ ਨਾਲ, ਕੋਈ ਚੱਕਰ ਨਹੀਂ। ਲੱਕੀ ਦੇ ਆ ਕੇ ਪਾਤੜਾਂ ਸਮਾਣਾ ਢਾਬਾ, ਪਰੌਂਠੇ ਲਵਾ ਲਏ। ਹੁਣ ਤਾਂ ਚਲੋ ਐਂ ਦੀਂਦਾ ਵੀ ਨੇੜੇ ਪਹੁੰਚ ਜਾਣਾ, ਹਲੇ ਦਹੀਂ ਨਹੀਂ ਆਇਆ। ਪਰੌਂਠਾ ਇਹਨਾਂ ਦੇ ਜਾਣੀ ਐਂ ਹੁੰਦਾ ਤੰਦੂਰੀ ਲਵਾ ਲਾ, ਤੇਲ ਤੂਲ ਲੋਟ ਹੀ ਹੁੰਦਾ। ਹਾਂਜੀ ਮਿੱਤਰੋ, ਫਿਰ ਖਾ ਕੇ ਰੋਟੀ ਲੱਕੀ ਪਾਤੜਾਂ ਵਾਲੇ ਦਿਓ ਚੱਲ ਪਏ ਆ। ਤੇ ਲਾਇਆ ਉੱਥੇ ਬਸ ਵੀਹ ਕੁ ਮਿੰਟ ਹੀ ਲਾਏ ਆ ਪਰੌਂਠਿਆਂ ਨੂੰ ਬਣਦੇ ਬਣਦੇ, ਖਾ ਕੇ ਬਹਿ ਗਏ ਸੀਟ 'ਤੇ। ਤੇ ਹੁਣ ਵਪਾਰੀ ਦਾ ਫੋਨ ਆਈ ਜਾਂਦਾ, ਕਹਿੰਦਾ ਯਾਰ ਤੁਸੀਂ ਟਾਈਮ ਦੀ ਟੈਨਸ਼ਨ ਛੱਡੋ, ਵੀ ਤੁਸੀਂ ਕਹਿੰਦਾ ਦੁਪਹਿਰਾ ਕੱਟ ਲਿਓ ਕਿਤੇ ਤਿੰਨ ਚਾਰ ਘੰਟੇ, ਕਿਉਂਕਿ ਕਹਿੰਦਾ ਯਾਰ ਅੰਗੂਰ ਨੂੰ ਧੁੱਪ ਨਾ ਲੱਗ ਜੇ। ਉਹ ਮੈਂ ਕਿਹਾ ਪਤੰਦਰਾ ਤੂੰ ਦੋ ਦਿਨ ਪਹਿਲਾਂ ਦਾ ਦੱਸ ਦਿੰਦਾ ਸਾਨੂੰ, ਸਗੋਂ ਅਸੀਂ ਪੂਰਾ ਹੈ ਨਾ ਆਰਾਮ ਨਾਲ ਆਉਂਦੇ ਖਿੱਚੀ ਆਉਂਦੇ ਹਾਂ। ਹੁਣ ਉਹਦਾ ਫੋਨ ਆ ਗਿਆ ਵਿੱਚ ਦੀ, ਕਹਿੰਦਾ ਯਾਰ ਹੁਣ ਦੁਪਹਿਰਾ ਕਿਤੇ ਕਟਾ ਲਿਓ ਸ਼ਾਮੇ ਲਾ ਕੇ। ਅਤੇ ਮੈਂ ਕਿਹਾ ਯਾਰ ਫਿਰ ਮੰਡੀ ਦਾ ਟਾਈਮ। ਕਹਿੰਦਾ ਬਾਈ ਉੱਦਾਂ ਵੀ ਤੁਸੀਂ ਜਦੋਂ ਉਹਨੂੰ ਆ ਖੜ੍ਹਨਾ, ਕਹਿੰਦਾ ਦਸ ਗਿਆਰਾਂ ਘੰਟੇ ਬਾਅਦ ਗੱਡੀ ਲੈਣੀ ਆ, ਸਵੇਰੇ ਕਹਿੰਦਾ ਛੇ ਵਜੇ ਲਹੂ। ਚਲੋ ਆਪਣਾ ਫਰਜ਼ ਆ ਹੈ ਨਾ, ਜ਼ਿੰਮੇਵਾਰੀ ਆ, ਆਪਾਂ ਤਾਂ ਫਿਰ ਰੋਟੀ ਖਾ ਕੇ ਸਵਾ ਬਾਰਾਂ ਸਾਢੇ ਬਾਰਾਂ ਵਜੇ ਨੇ ਤੋਰ ਲਈ ਆ। ਹੁਣ ਅਗਲਾ ਦੱਸਦੇ ਆ ਤੁਹਾਨੂੰ ਕਿਵੇਂ ਕਿਵੇਂ ਚੱਲਦੀ ਆ ਰਾਣੀ। ਅਤੇ ਆਹ ਅਸੀਂ ਆ ਗਏ ਸੁਰਸਰਾ ਟੱਪਿਆ ਇਹ ਤਕਰੀਬਨ। ਲਓ ਜੀ, ਕਾਹਲੀ ਜਿੰਨੀ ਮਰਜ਼ੀ ਕਰ ਲਓ, ਹੋਣਾ ਉਹੀ ਹੁੰਦਾ ਜਿਹੜਾ ਕੁਛ ਹੋਣਾ ਹੁੰਦਾ। ਆਹ ਡੀੜਵਾਣੇ ਪਹੁੰਚਣ ਵਾਲੇ ਆ ਅਤੇ ਇੱਕ ਸਵਾ ਇੱਕ ਹੋ ਗਿਆ। ਅਤੇ ਆ ਮੂਹਰੇ ਹੁਣ ਘੋੜੇ ਆ, ਮੈਨੂੰ ਲੱਗਦਾ ਸ਼ਾਇਦ ਮਸ਼ੀਨ ਵੀ ਹੈ ਇੱਕ ਅੱਧੀ ਵਿੱਚ ਕੰਬਾਈਨ। ਅਤੇ ਆਹ ਰੋਡਾਂ ਜੀਆਂ ਇੱਥੇ ਫਰਕ ਪੈ ਜਾਂਦਾ, ਜਾਂ ਜਿਵੇਂ ਉੱਧਰੋਂ ਆਉਂਦੇ ਪਿੱਛੇ ਘਾਟ ਆਉਂਦੇ ਆ ਚਾਰ ਪੰਜ ਸੌ ਕਿਲੋਮੀਟਰ ਗੁਜਰੀ ਘਾਟ ਤੱਕ ਬਾਰਡਰ ਪੈ ਜਾਂਦੇ ਆ, ਬਾਰਡਰ ਡੇਢ ਡੇਢ ਘੰਟਾ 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 ਖਰਾਬ ਕਰ ਦਿੰਦਾ ਇੱਕ ਬਾਰਡਰ। ਅਤੇ ਹੁਣ ਆਹ ਬਾਜ਼ਾਰ ਆਉਂਦੇ ਆ ਚਾਰ ਪੰਜ ਤੰਗ ਜੇ, ਜਿਨ੍ਹਾਂ 'ਚ ਟਰੈਫਿਕ ਲੱਗਦੀ ਆ, ਜਿਵੇਂ ਕੁਚਾਮਣ ਤੋਂ ਲੈ ਕੇ ਡੀੜਵਾਣੇ ਤੱਕ ਦੋ ਤਿੰਨ ਬਾਜ਼ਾਰ ਆਉਂਦੇ ਆ, ਮਾਰਕੀਟਾਂ ਜੀਆਂ। ਅਤੇ ਬਾਕੀ ਉਹ ਤਾਂ ਫੋਨ ਕਰੀ ਜਾਂਦਾ, ਕਹਿੰਦਾ ਯਾਰ ਹੁਣ ਦੁਪਹਿਰਾ ਹੋ ਗਿਆ, ਡੇਢ ਵੱਜ ਗਿਆ, ਗੱਡੀ ਲਾ ਲਾ ਕਿਤੇ। ਆਹ ਦੇਖੋ ਤੇਲ ਵੀ ਮੈਨੂੰ ਲੱਗਦਾ ਘਟੂ ਪੰਜ ਚਾਰ ਹਜ਼ਾਰ ਦਾ। ਆ ਗਰਦਾ ਬਾਈ ਤਾਂ ਕਿਉਂਕਿ ਏ ਸੀ ਨਹੀਂ ਹੈਗਾ ਲਾਇਆ, ਦੋ ਤਿੰਨ ਦਿਨ ਹੋ ਗਏ, ਮਿੱਟੀ ਘੱਟਾ ਹੀ ਪਈ ਜਾਂਦਾ। ਕਿਉਂਕਿ ਮੇਰੇ ਨਾਲ ਦਾ ਸਾਥੀ ਕਹਿੰਦਾ ਯਾਰ ਏ ਸੀ ਨਾਲ ਸੁਸਤੀ ਪੈਂਦੀ ਆ, ਹੈ ਨਾ। ਇਹ ਵੀ ਵਹਿਮ ਹੁੰਦਾ ਹਰੇਕ ਬੰਦੇ ਦੇ ਮਨ 'ਚ ਆਪਦਾ ਆਪਦਾ, ਅਤੇ ਫਿਰ ਲਾਇਆ ਨਹੀਂ। ਹਾਂਜੀ ਮਿੱਤਰੋ, ਅਤੇ ਲਾਂਡਣੂ ਪਹੁੰਚ ਗਏ ਸੀ ਪੁਲ ਦੇ ਥੱਲੇ, ਇੱਥੋਂ ਵੱਡੇ ਰੋਡ 'ਤੇ ਚੜ੍ਹਦੇ ਹੁੰਦੇ ਆ। ਅਤੇ ਵਪਾਰੀ ਨੇ ਭਾਈ ਫੋਨ ਕਰਕੇ ਖੜ੍ਹਾ ਤਾ ਸਾਨੂੰ, ਆਹ ਵੀ ਕੇਲੇ ਵਾਲੀ ਗੱਡੀ ਚੱਲੀ ਆ ਕੋਈ। ਅਤੇ ਵਪਾਰੀ ਨੇ ਸਾਨੂੰ ਬਾਈ ਇੱਥੇ ਢਾਈ ਕੁ ਵਜੇ ਪਹੁੰਚ ਗਏ ਸੀ, ਖੜ੍ਹਾ ਤਾ ਚਾਰ ਘੰਟੇ। ਹੁਣ ਛੇ ਵੱਜਣ ਨੂੰ ਆਏ ਆ, ਜਾਣੀ ਚਾਰ ਘੰਟੇ ਉਹਨੇ ਰੋਕਤਾ ਸੀ। ਵੈਸੇ ਤਾਂ ਸਾਡੀ ਤਰਪਾਲ ਵੀ ਓਕਣੀ ਪਾਈ ਸੀ ਬਈ ਹਵਾ ਲੱਗੀ ਜਾਵੇ ਮਾਲ ਨੂੰ, ਹੈ ਨਾ। ਉਹਨੇ ਰੋਕਤਾ ਸਾਨੂੰ। ਉਹ ਤਾਂ ਬਾਰਾਂ ਵਜੇ ਦਾ ਪਿੱਛੇ ਪਿਆ ਸੀ ਵੀ ਰੋਕ ਜੋ, ਮਾਲ ਨਾ ਖਰਾਬ ਹੋ ਜੇ। ਅਸੀਂ ਬਾਈ ਰੁਕ ਗਏ ਸੀ ਫਿਰ ਢਾਈ ਕੁ ਵਜੇ ਇੱਥੇ, ਹੁਣ ਛੇ ਵੱਜਣ ਵਾਲੇ ਆ, ਚਾਰ ਘੰਟੇ ਰੋਕਤੀ ਸੀ ਗੱਡੀ ਵੀ ਚੱਲ ਜਦੋਂ ਅਗਲਾ ਕਹਿੰਦਾ ਮੈਨੂੰ ਕਾਹਲੀ ਨਹੀਂ ਹੈ। ਲਓ ਜੀ, ਲਗਭਗ ਛੇ ਤੋਂ ਥੋੜ੍ਹਾ ਜਿਹਾ ਟਾਈਮ ਛੇ ਕੁ ਦੇ ਲਗਭਗ ਆ। ਸੂਰਜ ਅੱਜ ਬੜਾ ਤੇਜ਼ ਆ ਵੈਸੇ, ਕਿਉਂਕਿ ਰੋਕਤਾ ਸੀ ਉਹਨੇ ਵਪਾਰੀ ਨੇ। ਅਤੇ ਹੁਣ ਅਸੀਂ ਸਾਲਾਸਰ ਟੱਪ ਗਏ ਆ ਲਾਂਡਣੂ ਵਾਲਾ ਰੋਡ ਚੜ੍ਹ ਕੇ, ਅਤੇ ਜਾ ਰਹੇ ਆ ਇਹ ਫਤਿਹਪੁਰ ਵਾਲਾ ਰੋਡ ਜਿਹੜਾ ਜਾਂਦਾ ਹੈਗਾ, ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ, ਉਹਨੇ ਕਹਿ ਕੇ ਰੋਕਤਾ ਸੀ, ਕਹਿੰਦਾ ਯਾਰ ਕੋਈ ਕਾਹਲੀ ਨਹੀਂ, ਤੁਸੀਂ ਨੌ ਵਜੇ ਗੱਡੀ ਲਾਓਗੇ ਗੱਡੀ ਤਾਂ ਕਹਿੰਦਾ ਸਵੇਰੇ ਅਸੀਂ ਸਾਢੇ ਪੰਜ ਛੇ ਵਜੇ ਲਾਉਣ ਲੱਗਣਾ। ਵੀ ਮੇਰਾ ਦੁਪਹਿਰੇ ਧੁੱਪ ਤੋਂ ਪਹਿਲਾਂ ਛਾਵੇਂ ਖੜ੍ਹੇ ਰਹੇ। ਜਿਹੜੀ ਵੀਡੀਓ ਬਣਾਈ ਆ ਉਹ ਤਾਂ ਗੱਡੀ ਉਦੋਂ ਕੱਢੀ ਸੀਗੀ ਚਾਹ ਚੂਹ ਪੀਣ ਵੇਲੇ, ਜਾਣੀ ਦਰਖਤ ਥੱਲਿਓਂ ਲਿਆ ਕੇ ਉਰੇ ਨੂੰ ਲਾਈ ਸੀ। ਪਹਿਲਾਂ ਅਸੀਂ ਪਿੱਛੇ ਉਦੋਂ ਅੱਧਾ ਕਿਲੋਮੀਟਰ ਖੜ੍ਹੇ ਸੀ। ਆਹ ਜੀ ਇਹਨਾਂ ਦੀਆਂ ਚੈੱਕ ਪੋਸਟਾਂ, ਜਿਹੜਾ ਗੱਡੀਆਂ ਵਾਲਿਆਂ ਨੂੰ ਭਰਾਵਾ ਤੰਗ ਕਰਨ ਵਾਲੇ ਲੋਕ ਨੇ। ਆਹ ਖੜ੍ਹੇ ਹੁੰਦੇ ਆ ਗੱਡੀਆਂ 'ਚ, ਸਿਵਲ ਵਾਲੇ ਵੀ ਖੜ੍ਹੇ ਹੁੰਦੇ ਆ, ਐਵੇਂ ਹੀ ਲੱਗ ਜਾਂਦੇ ਆ ਗੱਡੀਆਂ ਮਗਰ ਬਹੁਤ। ਹਾਂਜੀ, ਆਪਾਂ ਜਾ ਰਹੇ ਹਾਂ ਚੂਰੂ ਦੇ ਏਰੀਏ 'ਚ ਕਿਤੇ ਨੇੜੇ ਤੇੜੇ, ਕਿਉਂਕਿ ਮੈਂ ਇਸ ਰੂਟ ਪਹਿਲੀ ਵਾਰੀ ਆਇਆ ਹਾਂ ਨਾ, ਅਤੇ ਨਾਲ ਵਾਲਾ ਮਿੱਤਰ ਪਿਆਰਾ ਲੰਘਦਾ ਹੀ ਇਹੀ ਰੂਟ ਰਿਹਾ, ਇਹਨੂੰ ਤਾਂ ਪਤਾ ਸਾਰਾ। ਅਤੇ ਇਹ ਰੂਟ 'ਤੇ ਰੋਡ ਇਹ ਹੁਣ ਨਵਾਂ ਬਣ ਰਿਹਾ ਅਤੇ ਬਹੁਤ ਵਧੀਆ, ਸਾਈਡ 'ਤੇ ਵਿਊ ਬਹੁਤ ਘੈਂਟ ਨੇ। ਅਤੇ ਇਹਦੇ 'ਚ ਉਹ ਆ ਜਿਵੇਂ ਕੈਮਲ ਸਫਾਰੀ ਵਗੈਰਾ ਜਾਂ ਜਿਹੜੀਆਂ ਜੀਪਾਂ ਜੂਪਾਂ ਆਪਾਂ ਆਫ ਰੋਡਿੰਗ ਕਰਦੇ ਹਾਂ, ਹੈ ਨਾ, ਮੋਟਰਸਾਈਕਲ ਜੇ ਚਾਰ ਟਾਇਰਾਂ ਵਾਲੇ, ਉਹ ਸਭ ਕੁਛ ਇਹਦੇ 'ਤੇ ਹੁੰਦਾ। ਜੇ ਤਾਂ ਦਿਨ ਰਿਹਾ, ਜਾਣੀ ਹੁਣ ਦਿਨ ਛਿਪਣ ਵਾਲਾ ਹੀ ਆ, ਅਤੇ ਫਿਰ ਤਾਂ ਉਹਦੀ ਵੀ ਵੀਡੀਓ ਬਣਾਵਾਂਗੇ, ਹੈ ਨਾ। ਅਤੇ ਕੈਮਲ ਸਫਾਰੀ ਹੁੰਦੀ ਆ, ਊਂਠ ਆਂਠ ਵਾਹਵਾ ਅੱਗੇ ਆਉਣਗੇ, ਦਿਖਾਉਂਦੇ ਆ। ਰੋਡ 'ਤੇ ਜਾਂਦੀ ਆ ਫਿਰ ਕਰਮਾਂ ਵਾਲੀ ਵਾਟਾਂ ਵੱਢਦੀ, ਹੈ ਨਾ। ਅਤੇ ਰੋਡ ਵਧੀਆ ਆ, ਇਹਦੇ 'ਤੇ ਤਾਂ ਕਿਲੋਮੀਟਰ ਮੇਰਾ ਖਿਆਲ ਆ ਕਾਰ ਦੇ ਬਰਾਬਰ ਹੀ ਕੱਢੀ ਜਾਂਦੀ ਆ, ਹੈ ਨਾ। ਵੈਸੇ ਤਾਂ ਟਰੈਫਿਕ ਕਦੇ ਇੱਧਰ ਆਉਂਦਾ, ਕਦੇ ਇੱਧਰ ਆਉਂਦਾ, ਕਦੇ ਲੈਫਟ ਕਦੇ ਰਾਈਟ।
ਅਤੇ ਇਹ ਰੋਡ ਊਂ ਪਰ ਚਾਹੇ ਜਿੰਨਾ ਮਰਜ਼ੀ ਆ, ਪਰ ਊਂ ਆਲੇ ਦੁਆਲੇ ਦੇ ਵਿਊ ਦੇਖ ਕੇ ਹੈ ਨਾ ਪਤਾ ਹੀ ਨਹੀਂ ਲੱਗਦਾ। ਆਹ ਹੋਟਲ ਬਣੇ ਹੋਏ ਨੇ ਥੋੜ੍ਹੇ ਥੋੜ੍ਹੇ, ਜਿੱਥੇ ਮਤਲਬ ਇਹ ਆਉਂਦੇ ਆ ਆਫ ਰੋਡਿੰਗ ਕਰਨ ਦੇ ਸ਼ੌਕੀਨ ਬੰਦੇ ਹੈ ਨਾ। ਅਤੇ ਪੰਜਾਬੀ ਦਿੱਲੀ ਵਾਲੇ ਬਹੁਤ ਆਉਂਦੇ ਆ ਵੀ, ਮਤਲਬ ਵਾਹਵਾ ਗੱਡੀਆਂ ਦਿੱਲੀ ਨੰਬਰ ਇੱਥੇ ਖੜ੍ਹੀਆਂ ਦੇਖੀਆਂ ਹੈ ਨਾ, ਜਿਹੜੇ ਇੰਜੋਏ ਕਰਨ ਆਉਂਦੇ ਆ ਸਫਾਰੀ ਦੇ ਵਿੱਚ। ਜਿੱਦਾਂ ਆਪਣੇ ਇੰਡੀਆ ਦੇ ਵਿੱਚ ਵੀ ਤਕਰੀਬਨ ਹਰ ਤਰ੍ਹਾਂ ਦਾ ਇੰਜੋਏਮੈਂਟ ਹੈਗਾ ਹੈ ਨਾ, ਹਲੇ ਉਹ ਉਸ ਤਰੀਕੇ ਜਾਂ ਤਾਂ ਪ੍ਰਮੋਟ ਨਹੀਂ ਜਾਂ ਉਸ ਤਰੀਕੇ ਦੀ ਡਿਵੈਲਪਮੈਂਟ ਨਹੀਂ ਹੈ ਨਾ, ਜਿਵੇਂ ਲੋਕ ਦੁਬਈ ਨੂੰ ਭੱਜਦੇ ਆ ਇਹ ਚੀਜ਼ਾਂ ਕਰਨ। ਇਹੀ ਚੀਜ਼ਾਂ ਆਪਣੇ ਵੀ ਆਹ ਇੰਡੀਆ ਦੇ ਵਿੱਚ ਹੈਗੀਆਂ ਹੈ ਨਾ, ਦੇਖ ਕੇ ਰੂਹ ਖੁਸ਼ ਹੁੰਦੀ ਆ। ਸਫਾਈ ਵੀ ਹੈ, ਸਾਰਾ ਕੁਛ ਆ। ਜਗ੍ਹਾ ਜਗ੍ਹਾ 'ਤੇ ਊਠਾਂ ਵਾਲੇ ਊਂਠ ਖੜ੍ਹੇ ਨੇ, ਜਾਂ ਇੱਦਾਂ ਵੀ ਜਿਵੇਂ ਨਾਲ ਹੀ ਹੋਟਲ ਵੀ ਬਣੇ ਹੋਏ ਨੇ ਹੈ ਨਾ, ਜਿਹਨੇ ਫੈਮਿਲੀ ਸਮੇਤ ਰਿਹਾਇਸ਼ ਕਰਨੀ ਆ। ਅਤੇ ਬਾਕੀ ਹੁਣ ਉਹ ਟੈਨਸ਼ਨ ਜਿਹੀ ਤਾਂ ਬੰਦੇ ਨੇ ਲਾਹ ਤੀ ਸਾਡੇ ਭੱਜ ਦੌੜ ਵਾਲੀ ਹੈ ਨਾ। ਫਿਰ ਵੀ ਚਲੋ ਆਪਾਂ ਤਾਂ ਆਪਦੇ ਉਸ ਸਪੀਡ ਨਾਲ ਜਾ ਰਹੇ ਹਾਂ ਵੀ ਚੱਲ ਜਿਹੜਾ ਪਹਿਲਾਂ ਪਹੁੰਚਾਂਗੇ, ਕਿਉਂਕਿ ਚਾਰ ਕੁ ਘੰਟੇ ਬੰਦੇ ਨੇ ਸਾਨੂੰ ਉੱਥੇ ਰੋਕਤਾ ਸੀ ਹੈ ਨਾ ਦੁਪਹਿਰੇ। ਅਤੇ ਹੁਣ ਅਸੀਂ ਆਹ ਦੇਖੋ ਤਾਂ ਵਿਊ ਹੈ ਨਾ, ਇਹ ਅੱਖਾਂ ਨੂੰ ਮਤਲਬ ਐਂ ਪੂਰਾ ਸਕੂਨ ਦਿੰਦਾ ਬੰਦੇ ਨੂੰ, ਸਵਾਦ ਆਈ ਜਾਂਦਾ, ਨਾਲੇ ਗੱਡੀ ਭਜਾਈ ਜਾਂਦਾ, ਨਾਲੇ ਉਹਦੇ ਕਹਿਣਾ ਨੂੰ ਹੁਣ ਇੱਥੇ ਜੀਅ ਕਰਦਾ ਹੁੰਦਾ ਵੀ ਪੱਟ ਕੇ ਗੇਅਰ ਲਾਵਾਂ, ਪਰ ਰੋਡ ਵਧੀਆ ਕਰਕੇ ਗੇਅਰ ਪੱਟਣ ਦੀ ਲੋੜ ਨਹੀਂ ਪੈਂਦੀ ਹੈ ਨਾ। ਇਹੋ ਜਿਹੇ ਰੋਡ 'ਚ ਜਿੱਥੇ ਉਤਰਾਈ ਚੜ੍ਹਾਈ ਹੋਵੇ, ਉੱਥੇ ਗੇਅਰ ਬੜੇ ਸਵਾਦ ਨਾਲ ਪੱਟ ਪੱਟ ਕੇ ਲੱਗਦੇ ਆ। ਆਹ ਦੇਖੋ, ਆਹ ਆ ਗਿਆ, ਆਹ ਆਹ ਦੇਖੋ ਇਕੱਠ ਦੇਖੋ ਇੱਥੇ ਆ ਕੈਮਲ ਸਫਾਰੀ ਆ ਹੈ ਨਾ, ਅਤੇ ਮੇਲੇ ਵਾਂਗੂ ਇਕੱਠ ਆ ਬਈ, ਮੇਲੇ ਵਾਂਗੂ। ਇਹ ਤਾਂ ਸਿਰਫ ਇੱਕ ਸਪੋਟ ਆ ਨਾ, ਅਤੇ ਇਹੋ ਜਿਹੇ ਦਰਜਨਾਂ ਦੇ ਹਿਸਾਬ ਨਾਲ ਸਪੋਟ ਨੇ। ਇੱਥੇ ਲੋਕ ਉਹਦੇ 'ਤੇ ਊਠ 'ਤੇ ਸਵਾਰੀ ਕਰਦੇ ਆ। ਇੱਧਰ ਸ਼ਾਇਦ ਕਾਰਾਂ ਕੂਰਾਂ ਵਾਲੇ ਵੀ ਨੇ, ਉਹ ਦੇਖੋ ਜੀਪ, ਸ਼ਾਇ ਕਿਉਂਕਿ ਗੱਡੀ ਚੱਲ ਰਹੀ ਆ ਹੈ ਨਾ। ਹੁਣ ਇੱਧਰਲੇ ਪਾਸਿਓਂ ਕੈਮਰਾ ਘੁਮਾਉਣਾ ਅਤੇ ਇੱਕਦਮ ਕੋਲੇ ਆ ਕੇ ਪਤਾ ਲੱਗਦਾ ਕਲੀਅਰ ਸ਼ੋਟ ਨਹੀਂ ਲਿਆ ਗਿਆ ਹੈ ਨਾ। ਨਾ ਤਾਂ ਆਪਾਂ ਬਈ ਭੱਜੀ ਜਾਂਦੀ ਗੱਡੀ ਇੱਕਦਮ ਸਟੋਪ ਵੀ ਨਹੀਂ ਹੁੰਦੀ, ਨਾ ਬ੍ਰੇਕ ਮਾਰ ਸਕਦੇ ਹਾਂ, ਕਿਉਂਕਿ ਪਿੱਛੇ ਵੀ ਗੱਡੀਆਂ ਡਾਲੇ ਨਾਲ ਚੜ੍ਹੀਆਂ ਆਉਂਦੀਆਂ ਹੁੰਦੀਆਂ ਨੇ। ਅਤੇ ਆਹ ਵੀ ਬਣੇ ਹੋਏ ਨੇ ਹੈ ਨਾ, ਆਹ ਸ਼ਾਇਦ ਉਹ ਮੋਟਰਸਾਈਕਲ ਨੇ, ਆਹ ਦੇਖੋ ਆਹ ਫਿਰਦੇ, ਇਹ ਆਫ ਰੋਡਿੰਗ ਇੱਥੋਂ ਆ ਚੜ੍ਹਾਈਆਂ ਜਿਹੀਆਂ 'ਤੇ ਚਾੜ੍ਹਦੇ ਆ। ਗੱਡੀਆਂ ਇਹਨਾਂ ਕੋਲੇ ਸਾਰੇ ਤਰ੍ਹਾਂ ਦੀਆਂ ਹੈਗੀਆਂ, ਓਪਨ ਜੀਪਾਂ ਵੀ ਹੈਗੀਆਂ ਨੇ ਅਤੇ ਬੰਦ ਬਾਡੀ ਵੀ ਜਿੱਦਾਂ ਉਹ ਵੀ ਖੜ੍ਹੀਆਂ ਨੇ, ਫੋਰਚੂਨਰ ਵਗੈਰਾ ਵੀ ਹੈਗੀਆਂ ਨੇ। ਅਤੇ ਵੈਸੇ ਜ਼ਿਆਦਾਤਰ ਗੱਡੀ ਇੱਥੇ ਫੋਰ ਬਾਈ ਫੋਰ ਹੀ ਕੰਮ ਆਉਂਦੀ ਹੋਊ। ਆਹ ਖੜ੍ਹਾ ਜੀ, ਇਹ ਡੰਮੀ ਆ, ਵੈਸੇ ਲੱਗਦਾ ਦੂਰੋਂ ਤਾਂ ਐਂ ਲੱਗਿਆ ਸੀਗਾ ਵੀ ਅਸਲੀ ਊਠ ਆ, ਨੇੜੇ ਆ ਕੇ ਪਤਾ ਲੱਗਿਆ ਵੀ ਪਲਾਸਟਿਕ ਦਾ, ਮਿੱਟੀ ਦਾ ਵੀ ਨਹੀਂ ਹੋਣਾ, ਕਿਉਂਕਿ ਇੰਨਾ ਭਾਰਾ ਡੇਲੀ ਚੱਕ ਕੇ ਇਹਨਾਂ ਨੂੰ ਮੂਵ ਕਰਨਾ ਔਖਾ ਹੋਊ। ਪਲਾਸਟਿਕ ਦੀ ਡੰਮੀ ਸੀ ਇੱਕ। ਦਿਨ ਚੱਲਿਆ ਜੀ ਬਸ, ਅਤੇ ਦਿਨ ਤਾਂ ਬਹਿ ਗਿਆ ਸਮਝ ਲਓ, ਲੁੱਕ ਗਿਆ ਕੰਮ, ਹੁਣ ਹਨੇਰਾ, ਲਾਈਟਾਂ ਲੱਗਣ ਵਾਲੀਆਂ ਹੀ ਨੇ। ਇਹ ਹੁਣ ਆਪਦਾ ਤੁਰੇ ਜਾਂਦੇ ਹਾਂ, ਉਸ ਹਿਸਾਬ ਨਾਲ ਪਹੁੰਚ ਜਾਂਗੇ।
ਕਿਉਂਕਿ ਜਿਹੜੀ ਪਹਿਲਾਂ ਵਾਲੀ ਉਹ ਹੁਣ ਖਿੱਚ ਖਤਮ ਆ, ਉਹਨੇ ਨਿਬੇੜਤੀ ਗੱਲ ਵੀ ਆ ਜਾਓ ਆਰਾਮ ਨਾਲ। ਅਤੇ ਗਾਂਹ ਵਾਲਾ ਹੁਣ ਦੇਖਦੇ ਹਾਂ ਕਿੱਥੇ ਕੁ ਬਣਦਾ। ਇੱਥੋਂ ਜਾਣੀ ਸਵਾ ਕੁ ਤਿੰਨ ਸੌ ਦੇ ਗੇੜ ਮੇਰਾ ਖਿਆਲ ਆ ਰਹਿ ਗਿਆ, ਹਲੇ ਦਿਨ ਖੜ੍ਹਾ ਹੈਗਾ। ਗੱਡੀ ਜਾਣੀ ਨੌ ਦਸ ਨੂੰ ਤਾਂ ਸਾਢੇ ਦਸ ਨੂੰ ਤਾਂ ਊਂ ਵੀ ਲੱਗ ਹੀ ਜਾਣੀ ਸੀ ਉਹਦੇ ਚਾਰ ਘੰਟੇ ਰੋਕਣ ਦੇ ਬਾਵਜੂਦ ਵੀ। ਪਰ ਹੁਣ ਚਲੋ ਚੱਲਦੇ ਹਾਂ ਜਿਵੇਂ ਜਿਵੇਂ ਠੰਡੇ ਮਤੇ ਨਾਲ ਜਾਇਆ ਜਾਂਦਾ। ਅਤੇ ਬਾਕੀ ਅਗਲੀ ਅਪਡੇਟ ਬਾਈ ਅਗਲੀ ਵੀਡੀਓ ਦੇ ਵਿੱਚ ਪਾਉਣਾ ਹੈ ਨਾ। ਜੁੜੇ ਰਿਹਾ ਕਰੋ ਵੀਰ ਬਣ ਕੇ ਯਾਰ ਚੈਨਲ ਨੂੰ, YouTube ਵਾਲੇ ਨੂੰ ਅਤੇ ਇੰਸਟਾਗ੍ਰਾਮ ਵਾਲੇ ਨੂੰ ਵੀ, ਐਟ Sahij Tv ਦੋ ਹਜ਼ਾਰ ਸੋਲਾਂ ਨੂੰ ਵੀ ਯਾਰ ਸਬਸਕ੍ਰਾਈਬ ਕਰੋ ਵੀਰ।